ਵਾਹ ਵਾਹ। ਕਿਆ ਬਾਤ।
ਸੋਹਣੇ ਲੱਖ ਜਹਾਨ ਤੇ ਹੋਣ ਭਾਵੇਂ, ਸਾਡੀ ਯਾਰ ਦੇ ਵੇਖਿਆਂ ਈਦ ਹੁੰਦੀ, ਹੁੰਦੀ, ਹੁੰਦੀ। ਸਾਡੀ ਯਾਰ ਦੇ ਵੇਖਿਆਂ ਈਦ ਹੁੰਦੀ। ਨਸ਼ਾ ਯਾਰ ਦੇ ਨੈਣਾਂ ਚੋਂ ਇੰਜ ਜਾਵੇ, ਜਿਵੇਂ ਮੈ ਤੌਹੀਦ ਕਸੀਦ ਹੁੰਦੀ। ਮੁਖ ਯਾਰ ਦਾ ਵੇਖਿਆਂ ਭੁੱਖ ਲਹਿੰਦੀ ਹੈ ਆਉਂਦੇ ਦੀ। ਪੂਰੀ ਦਿਲ ਦੀ ਆਸ ਉਮੀਦ ਹੁੰਦੀ। ਸੌਦਾ ਇਸ਼ਕ ਦੀ ਵਾ ਮੀਆਂ ਬੜਾ ਮਹਿੰਗਾ, ਜਿੰਦ ਵੇਚ ਕੇ ਚੀਜ਼ ਖਰੀਦ ਹੁੰਦੀ। ਮੁਰਸ਼ਦ ਮੇਰੇ,
ਮੁਰਸ਼ਦ ਖੁਦਾ, ਮੁਰਸ਼ਦ, ਮੁਰਸ਼ਦ ਮੇਰੇ, ਮੁਰਸ਼ਦ ਖੁਦਾ, ਮੁਰਸ਼ਦ। ਵਾਹ ਵਾਹ। ਕਿਆ ਬਾਤ ਹੈ।
ਸੋਹਣੇ ਲੱਖ ਜਹਾਨ ਤੇ ਹੋਣ ਭਾਵੇਂ, ਸਾਡੀ ਯਾਰ ਦੇ ਵੇਖਿਆਂ ਈਦ ਹੁੰਦੀ, ਹੁੰਦੀ, ਹੁੰਦੀ। ਸਾਡੀ ਯਾਰ ਦੇ ਵੇਖਿਆਂ ਈਦ ਹੁੰਦੀ। ਨਸ਼ਾ ਯਾਰ ਦੇ ਨੈਣਾਂ ਚੋਂ ਇੰਜ ਜਾਵੇ, ਜਿਵੇਂ ਮੈ ਤੌਹੀਦ ਕਸੀਦ ਹੁੰਦੀ। ਮੁਖ ਯਾਰ ਦਾ ਵੇਖਿਆਂ ਭੁੱਖ ਲਹਿੰਦੀ ਹੈ ਆਉਂਦੇ ਦੀ। ਪੂਰੀ ਦਿਲ ਦੀ ਆਸ ਉਮੀਦ ਹੁੰਦੀ। ਸੌਦਾ ਇਸ਼ਕ ਦੀ ਵਾ ਮੀਆਂ ਬੜਾ ਮਹਿੰਗਾ, ਜਿੰਦ ਵੇਚ ਕੇ ਚੀਜ਼ ਖਰੀਦ ਹੁੰਦੀ। ਮੁਰਸ਼ਦ ਮੇਰੇ,
ਮੁਰਸ਼ਦ ਖੁਦਾ, ਮੁਰਸ਼ਦ, ਮੁਰਸ਼ਦ ਮੇਰੇ, ਮੁਰਸ਼ਦ ਖੁਦਾ, ਮੁਰਸ਼ਦ।